ਇਹ ਨਾ ਜਿੱਦਾਂ ਇਹਦਾ ਨਿੱਕੇ ਹੁੰਦੇ ਦਾ ਮੰਮੀ ਡੈਡੀ ਸੀ ਨਾ, ਵਿਚਾਰਾ ਪੂਰਾ ਹੋ ਗਿਆ। ਉਹਦਾ ਕਰਕੇ ਇਹਨਾਂ ਕੋਲ ਕੋਈ ਹੱਥ ਪੱਲੇ ਨਹੀਂ ਇਹਨਾਂ ਦੇ ਹੈਗਾ, ਤੇ ਚਲੋ ਟਾਈਮ ਪਾਸ ਕਰਕੇ ਤੇ ਚੱਲ ਭੂਆ ਵਾ, ਇਹਦਾ ਚਾਚਾ ਵਾ, ਇਹਨਾਂ ਪਾਲ ਪੂਲ ਦਿੱਤਾ ਮਾੜਾ ਮੋਟਾ।
ਇੱਕ ਕਮਰਾ ਹੈਗਾ ਵਾ ਜਿਹਦੇ ਵਿੱਚ ਜਿਹੜੀ ਬਾਲਿਆਂ ਵਾਲੀ ਜਿਹੜੀ ਛੱਤ ਆ ਔਰ ਜਿਹੜੇ ਉੱਪਰ ਜਿਹੜਾ ਛੱਤ ਵਾ ਉਹ ਵੀ ਢੱਠੀ ਹੋਈ ਆ, ਕਿਉਂਕਿ ਬਾਲਾ ਜਿਹੜਾ ਟੁੱਟ ਗਿਆ ਵਾ। ਕਮਰੇ ਦੇ ਵਿੱਚ ਜਿਹੜਾ ਵਾ ਇੱਕ ਮੂਰਾ ਵਾ, ਮਤਲਬ ਸਿਆਲੀ ਦਿਨਾਂ ਵਿੱਚ ਪਤਾ ਨਹੀਂ ਕਿਸ ਤਰ੍ਹਾਂ ਵਿਚਾਰੇ ਗੁਜ਼ਾਰਾ ਕਰਦੇ ਹੋਏਗੇ।
ਸਾਰੇ ਪਿੰਡ ਚੋਂ ਇਹ ਨਿੱਕੇ ਜਿਹੇ ਦੀ ਟੁੱਟ ਗਈ ਲੱਤ, ਫਿਰ ਮੈਂ ਗਰਾਈ ਲਾ ਲਾ ਕੇ ਮੈਂ ਆਪਣੇ ਪੁੱਤ ਦਾ ਇਲਾਜ ਕਰਾਇਆ ਭਤੀਜੇ ਦਾ। ਅਸੀਂ ਤੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੋਈ ਕਿਰਪਾ ਕਰਕੇ ਵੀ ਚਲੋ ਮਦਦ ਸਾਡੀ ਕਰ ਦੇ।
ਸਰਕਾਰ ਇੱਕ ਅਣਸੁਣੀ ਆਵਾਜ਼ ਜੋ ਸਰਕਾਰਾਂ ਨਹੀਂ ਸੁਣਦੀਆਂ, ਉਹ ਆਵਾਜ਼ ਸਮਾਜ ਸੇਵੀ ਸੰਸਥਾ ਤੱਕ ਪਹੁੰਚਾਉਣ ਵਾਸਤੇ ਲਿਵਿੰਗ ਇੰਡੀਆ ਚੈਨਲ ਵੱਲੋਂ ਨਿਰੰਤਰ ਜਿਹੜਾ ਉਪਰਾਲਾ ਜਾਰੀ ਆ। ਇਸੇ ਤਰ੍ਹਾਂ ਹੀ ਅਸੀਂ ਕੋਈ ਨਾ ਕੋਈ ਜਿਹੜਾ ਵਾ ਗਰੀਬ ਪਰਿਵਾਰ ਆ, ਉਹਦੀ ਅਸੀਂ ਲਿਵਿੰਗ ਇੰਡੀਆ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਸਮਾਜ ਸੇਵੀ ਸੰਸਥਾ ਤੱਕ ਗੱਲ ਪਹੁੰਚਾਉਣ ਵਾਸਤੇ ਇਹ ਰੂਬਰੂ ਹੁੰਦੇ ਆ। ਅੱਜ ਹੀ ਤਾਜ਼ਾ ਮਾਮਲਾ ਇੱਥੇ ਇਹ Jandiala Guru ਵਿੱਚ ਹੈਗਾ ਔਰ ਬਹੁਤ ਹੀ ਗਰੀਬ ਪਰਿਵਾਰ ਹੈਗਾ। ਮੈਂ ਕੈਮਰਾ ਨੂੰ ਤਸਵੀਰਾਂ ਜਿਹੜੀਆਂ ਘਰ ਦੀਆਂ ਦਿਖਾਈਆਂ ਜਾਣ ਔਰ ਇੱਕ ਕਮਰਾ ਹੈਗਾ ਵਾ ਜਿਹਦੇ ਵਿੱਚ ਜਿਹੜੀ ਬਾਲਿਆਂ ਵਾਲੀ ਜਿਹੜੀ ਛੱਤ ਆ ਔਰ ਜਿਹੜੇ ਉੱਪਰ ਜਿਹੜਾ ਛੱਤ ਵਾ ਉਹ ਵੀ ਢੱਠੀ ਹੋਈ ਆ, ਕਿਉਂਕਿ ਬਾਲਾ ਜਿਹੜਾ ਟੁੱਟ ਗਿਆ ਵਾ। ਔਰ ਕਮਰੇ ਦੇ ਵਿੱਚ ਜਿਹੜਾ ਵਾ ਇੱਕ ਮੂਰਾ ਵਾ, ਮਤਲਬ ਸਿਆਲੀ ਦਿਨਾਂ ਵਿੱਚ ਪਤਾ ਨਹੀਂ ਕਿਸ ਤਰ੍ਹਾਂ ਵਿਚਾਰੇ ਗੁਜ਼ਾਰਾ ਕਰਦੇ ਹੋਏਗੇ। ਔਰ ਇਹ ਜਿਹੜਾ ਲੜਕਾ ਵਾ, ਨੌਜਵਾਨ ਲੜਕਾ ਵਾ, ਆਪਣੀ ਭੂਆ ਦੇ ਕੋਲ ਹੀ ਰਹਿੰਦਾ ਵਾ ਔਰ ਭੂਆ ਦੇ ਹੀ ਛੋਟੇ ਹੁੰਦਿਆਂ ਨੂੰ ਬੱਚੇ ਨੂੰ ਪਾਲਿਆ ਵਾ। ਆਪਾਂ ਗੱਲਬਾਤ ਵੀ ਕਰ ਲੈਂਦੇ, ਪਰਿਵਾਰ ਨਾਲ ਵੀ ਗੱਲਬਾਤ ਕਰ ਲੈਂਦੇ, ਪਿੰਡ ਵਾਸੀ ਵੀ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭੈਣ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਤੁਹਾਡਾ ਕੀ ਲੱਗਦਾ ਲੜਕਾ?
ਮੇਰਾ ਭਤੀਜਾ।
ਹਾਂਜੀ, ਇਹ ਭਤੀਜਾ ਤੁਸੀਂ ਪਾਲਿਆ?
ਹਾਂਜੀ, ਪਾਲਿਆ ਮੈਂ।
ਅੱਛਾ ਜੀ, ਤੇ ਇਹ ਇਹਦੇ ਮਾਂ ਪਿਓ ਕਿਸ ਤਰ੍ਹਾਂ?
ਮਾਂ ਪਿਓ ਨੇ ਇਹਨਾਂ ਦੀ ਡੈਥ ਹੋ ਗਈ ਸੀ। ਉਹਨਾਂ ਨੂੰ ਤਾਂ ਮਿਰਗੀ ਦੌਰੇ ਦੀ ਸ਼ਿਕਾਇਤ ਸੀਗੀ ਤੇ ਮੰਮੀ ਨੂੰ ਵੀ ਥੋੜ੍ਹਾ ਬਿਮਾਰੀ ਸੀ, ਕੋਈ ਦੁੱਖ ਜਿਹਾ ਉਹਦੇ, ਉਹਨਾਂ ਦਾ ਇਲਾਜ ਹੀ ਨਹੀਂ ਲੱਭਾ।
ਚਲੋ ਬਹਿ ਜਾਓ। ਅੱਛਾ ਜੀ।
ਇੰਨਾ ਪੈਸਾ ਧੇਲਾ ਉਹਨਾਂ 'ਤੇ ਰੋੜ ਛੱਡਿਆ ਤੇ ਘਰ ਲਾਇਆ ਹੀ ਨਹੀਂ ਗਿਆ ਸਾਡੇ ਕੋਲ ਵੀ ਇੰਨਾ ਬੱਚਾ। ਇਹ ਛੋਟੇ, ਇਹਨਾਂ ਛੋਟਿਆਂ ਨੂੰ ਮੈਂ ਪਾਲਦੀ ਰਹੀ ਨਾਲ। ਮੇਰੇ ਕੋਲ ਤੇ ਆਪਣਾ ਘਰ ਵੀ ਨਹੀਂ ਬਣਿਆ ਇਹਨਾਂ ਦੇ ਵੀ ਪੇਕੇ ਪਰਿਵਾਰ ਦਾ ਕਰਕੇ।
ਤੇ ਘਰ ਦੇ ਹਾਲਾਤ ਜਿਸ ਤਰ੍ਹਾਂ ਇੱਕ ਹੀ ਕਮਰਾ, ਕਿਸ ਤਰ੍ਹਾਂ ਗੁਜ਼ਾਰਾ ਕਿਸ ਤਰ੍ਹਾਂ ਕਰਦੇ ਫਿਰ?
ਗੁਜ਼ਾਰਾ ਇੱਦਾਂ ਹੀ ਆ, ਵੇਖ ਲਓ ਵੀਰੇ, ਤੁਹਾਡੇ ਸਾਹਮਣੇ ਹੀ ਆ ਗੁਜ਼ਾਰਾ। ਤੁਹਾਨੂੰ ਸੱਦਿਆ ਵਾ ਇਸੇ ਕਰਕੇ ਕਿ ਗੁਜ਼ਾਰਾ ਤੁਹਾਡੇ ਸਾਹਮਣੇ ਹੀ ਆ, ਇੱਦਾਂ ਦਾ ਹੀ ਆ ਗੁਜ਼ਾਰਾ ਸਾਡਾ, ਰੱਬ ਤਰਸੀ ਆ ਹੁਣ ਤੇ।
ਤੇ ਇਹ ਮੰਜੇ ਤੇ ਕੀ ਗੱਲ ਹੈ, ਇਹਨੂੰ ਕੀ ਹੈਗਾ, ਗੱਲ ਕੀ ਹੋਈ?
ਇਹਦਾ ਐਕਸੀਡੈਂਟ ਹੋ ਗਿਆ ਸੀ ਮੋਟਰਸਾਈਕਲ ਤੋਂ, ਕਿਸੇ ਦੇ ਪਿੱਛੇ ਬੈਠਾ ਸੀ, ਇੱਦਾਂ ਡੰਗਰਾਂ ਦੇ ਪੱਠੇ ਵੱਢਣ ਗਏ ਤੇ ਇੱਦਾਂ ਮੁੰਡੇ ਨੇ ਲਾਗੋਂ ਆਵਾਜ਼ ਮਾਰੀ ਤੇ ਮਗਰ ਬੈਠ ਗਿਆ ਤੇ ਉੱਥੋਂ ਮੋਟਰਸਾਈਕਲ ਐਕਸੀਡੈਂਟ ਹੋਇਆ, ਡਿੱਗ ਪਏ, ਇਹਦੀ ਲੱਤ ਟੁੱਟ ਗਈ ਮੋਟੇ ਪੱਤੋਂ।
ਤੇ ਫਿਰ ਇਹਨੂੰ ਉੱਥੋਂ ਚੁੱਕ ਕੇ ਲਿਆਣ ਕੇ ਫਿਰ ਮੈਂ ਹਸਪਤਾਲਾਂ ਵਿੱਚ ਇਹਨੂੰ ਲਈ ਫਿਰਦੀ ਰਹੀ। ਫਿਰ ਗੁਰੂ ਨਾਨਕ ਹਸਪਤਾਲ, ਫਿਰ ਮੈਂ ਸਾਰੇ ਪਿੰਡ 'ਚੋਂ ਇਹ ਨਿੱਕੇ ਜਿਹੇ ਦੀ ਟੁੱਟ ਗਈ ਲੱਤ, ਫਿਰ ਮੈਂ ਗਰਾਈ ਲਾ ਲਾ ਕੇ ਮੈਂ ਆਪਣੇ ਪੁੱਤ ਦਾ ਇਲਾਜ ਕਰਾਇਆ ਹੈ ਭਤੀਜੇ ਦਾ।
ਤੇ ਮਤਲਬ ਕਿ ਇਸ ਤਰ੍ਹਾਂ ਹੁਣ ਇਹਦੀ ਪਲੇਟਾਂ ਪਈਆਂ ਹੋਈਆਂ?
ਹਾਂਜੀ।
ਤੇ ਕੰਮ ਕਾਰ ਕਰ ਲੈਂਦਾ ਕਿ ਨਹੀਂ?
ਕੰਮ ਕਰਦਾ ਹੈ ਤੇ ਬਹੁਤਾ ਭਾਰਾ ਕੰਮ ਨਹੀਂ ਹੁੰਦਾ।
ਤੇ ਤੁਸੀਂ ਕਿਸ ਤਰ੍ਹਾਂ ਮਦਦ ਇਹਦੀ ਸਮਾਜ ਸੇਵੀ ਸੰਸਥਾ ਕੋਲ ਕਿਸ ਤਰ੍ਹਾਂ ਮਦਦ ਮੰਗੋਗੇ ਵੀ ਜਿਸ ਤਰ੍ਹਾਂ ਇਹਦੀ ਮਦਦ ਕੀਤੀ ਜਾਵੇ, ਜਿਹੜਾ ਇਹਦਾ ਘਰ ਜਿਹੜਾ ਕਮਰਾ ਵਾ ਉਹ ਬਣਾ ਦਿੱਤਾ ਜਾਵੇ?
ਅਸੀਂ ਤੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੋਈ ਕਿਰਪਾ ਕਰਕੇ ਵੀ ਚਲੋ ਮਦਦ ਸਾਡੀ ਕਰ ਦੇ।
ਜੀ, ਇਹ ਅਸੀਂ ਵੀ ਲਿਵਿੰਗ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ, ਸਮਾਜ ਸੇਵੀ ਸੰਸਥਾ ਨੂੰ ਕਰਦੇ ਹਾਂ ਵੀ ਇਸ ਗਰੀਬ ਦੇ ਜਿਹੜਾ ਵਿਚਾਰੇ ਦਾ ਇੱਕ ਹੀ ਕਮਰਾ ਵਾ ਔਰ ਘਰ ਦੇ ਹਾਲਾਤ ਬਹੁਤ ਨਾਜ਼ੁਕ ਆ। ਪਰਿਵਾਰ ਵਿੱਚ ਕੋਈ ਮਾਤਾ ਪਿਤਾ ਜਿਹੜੀ ਆ ਬੱਚੇ ਛੋਟੇ 7-8 ਸਾਲ ਤੋਂ ਜਿਹੜੀ ਡੈਥ ਹੋ ਚੁੱਕੀ ਆ ਔਰ ਭੂਆ ਨੇ ਹੀ ਇਹਨੇ ਬੱਚੇ ਨੂੰ ਪਾਲਿਆ ਵਾ। ਮੇਰੇ ਨਾਲ ਪਿੰਡ ਵਾਸੀ ਵੀ ਹੈਗੀ ਗੱਲਬਾਤ ਕਰਨ ਦੇ। ਭਾਜੀ, ਇਹ ਕੀ ਮੁੰਡੇ ਦਾ ਨਾਂ ਤੇ ਕੀ?
ਇਹਦਾ ਨਾਂ ਜੀ ਦੀਪੂ ਆ ਜੀ।
ਅੱਛਾ ਜੀ।
ਇਹ ਨਾ ਜੋ ਉਹਦੇ ਸੱਟ ਲੱਗੀ ਆ, ਪਿੰਡ ਨੇ ਸਾਰੀ ਨਾ ਗਰਾਈ ਕਰਕੇ ਇਹਦੀ ਲੱਤ ਲੁੱਤ ਬਣਾਈ ਆ ਜੀ, ਪਲੇਟ ਪਵਾਈ ਆ। ਬਾਕੀ ਇਹੋ ਕੋਈ ਆ ਜਿਹੜਾ ਮੰਜੇ ਤੇ ਪਿਆ ਏ, ਮਾੜਾ ਮੋਟਾ ਕੰਮ ਕੁੰਮ ਕਰ ਲੈਂਦਾ, ਬਾਕੀ ਤੇ ਇੱਦਾਂ ਹੀ ਆ ਟਾਈਮ ਪਾਸ, ਰੋਟੀ ਪਾਣੀ ਖਾਂਦਾ, ਇਹੋ ਕੁਛ ਹੀ ਆ ਇਹਦਾ ਬਸ।
ਕੀ ਇਹ ਕਮਰਾ ਕੀ ਗੱਲ ਕਿ ਇਹਦੇ ਵੈਸੇ ਸ਼ੁਰੂ ਤੋਂ ਇਸ ਤਰ੍ਹਾਂ ਰਹਿੰਦਾ, ਕਿਸ ਤਰ੍ਹਾਂ ਜਦੋਂ ਸਿਆਲ ਆਉਂਦਾ ਉਦੋਂ ਕਿਸ ਤਰ੍ਹਾਂ ਫਿਰ ਟਾਈਮ ਪਾਸ ਕਰਦਾ?
ਇਹ ਨਾ ਜਿੱਦਾਂ ਇਹਦਾ ਨਿੱਕੇ ਹੁੰਦੇ ਦਾ ਮੰਮੀ ਡੈਡੀ ਸੀ ਨਾ ਵਿਚਾਰਾ ਪੂਰਾ ਹੋ ਗਿਆ ਵਾ, ਉਹਦਾ ਕਰਕੇ ਇਹਨਾਂ ਕੋਲ ਕੋਈ ਹੱਥ ਪੱਲੇ ਨਹੀਂ ਇਹਨਾਂ ਦੇ ਹੈਗਾ। ਤੇ ਚਲੋ ਟਾਈਮ ਪਾਸ ਕਰਕੇ ਤੇ ਚੱਲ ਭੂਆ ਵਾ, ਇਹਦਾ ਚਾਚਾ ਵਾ, ਇਹਨਾਂ ਪਾਲ ਪੂਲ ਦਿੱਤਾ ਮਾੜਾ ਮੋਟਾ। ਇਹਨੇ ਕਮਲੇ ਨੇ ਛੱਟ ਲਵਾ ਲਈ ਉਦੋਂ ਤੇ ਮੁੜ ਕੇ ਗਰਾਈ ਕਰਕੇ ਤੇ ਇਹਦੀ ਲੱਤ ਲੁੱਤ ਪਿੰਡ ਵਾਸੀਆਂ ਭਰਾਵਾਂ ਨੇ ਸਾਰਿਆਂ ਨੇ ਮਦਦ ਕਰਕੇ ਬਣਾਈ।
ਅਸੀਂ ਸਮਾਜ ਸੇਵੀ ਸੰਸਥਾ ਨੂੰ ਅਪੀਲ ਕਰਦੇ ਹਾਂ ਵੀ ਇਹ ਜਿਹੜੇ ਪਰਿਵਾਰ ਵਾਲੇ ਜਿਹੜੇ ਇਹਨਾਂ ਦੀ ਭੂਆ ਜੀ ਆ, ਉਹ ਨੰਬਰ ਆਪਾਂ ਨੂੰ ਦੱਸਣਗੇ ਔਰ ਉਸ ਨੰਬਰ ਦੇ ਉੱਤੇ ਤੁਸੀਂ ਜਿਹੜੀ ਆ ਇਹਦੀ ਕੋਈ ਜਾਣਕਾਰੀ ਲੈਣੀ ਹੋਵੇ ਪ੍ਰੋਪਰ ਤਾਂ ਲੈ ਸਕਦੇ ਜੀ। ਹਾਂ, ਦੱਸੋ ਨੰਬਰ।
82839 40881।
ਦੁਬਾਰਾ ਬੋਲੋ ਫਿਰ।
82839 40881।
ਬਿਲਕੁਲ ਜੀ, ਇਹ ਇੱਕ ਨੰਬਰ ਜਿਹੜਾ ਸਾਡੇ ਸਕਰੀਨ ਤੇ ਜਾਰੀ ਹੋਏਗਾ, ਉਸ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਜੀ ਔਰ ਇਹਨਾਂ ਦਾ ਕੋਈ ਜਿਹੜੀ ਵੀ ਕੋਈ ਮਦਦ ਕਰਨੀ ਚਾਹੇ ਸਮਾਜ ਸੇਵੀ ਸੰਸਥਾ ਕਰ ਸਕਦੀ ਆ। ਲਿਵਿੰਗ ਚੈਨਲ ਲਈ ਅਸ਼ਵਨੀ ਸ਼ਰਮਾ ਦੀ ਰਿਪੋਰਟ।